ਕੀ ਕਹਿਣਾ ਚਾਹੁੰਦੇ?
ਹਾਂਜੀ, ਮੇਰਾ ਨਾਮ ਭੋਲਾ ਸਿੰਘ ਮਾਨ ਹੈ ਤੇ ਇੱਕ ਫੈਸਲਾ ਆਇਆ, ਮਾਨਯੋਗ ਅਦਾਲਤ ਨੇ ਦਿੱਤਾ ਸੀਆਈਏ ਸਟਾਫ ਦੇ ਥਾਣੇਦਾਰ ਗੁਰਵਿੰਦਰ ਸਿੰਘ ਖਿਲਾਫ। ਇਹ ਬਲਾਤਕਾਰ ਦਾ ਮਾਮਲਾ ਸੀ 2021 ਦਾ ਤੇ ਇਹ ਇੱਕ ਮਹਿਲਾ ਨੂੰ ਬਲੈਕਮੇਲ ਕਰ ਰਿਹਾ ਸੀ ਕਾਫੀ ਟਾਈਮ ਤੋਂ। ਫਿਰ ਉਹਦੇ ਬੱਚੇ ਤੇ ਇਹਨੇ ਕੇਸ ਪਾ ਕੇ ਤੇ ਉਹਨੂੰ ਬਲੈਕਮੇਲ ਕੀਤਾ ਤੇ ਉਹਦੇ ਨਾਲ ਜੋ ਵੀ ਗਲਤ ਕੀਤਾ ਤੇ ਉਹ 5 ਸਾਲ ਕੇਸ ਚੱਲਿਆ। ਉਹਦੇ ਚ ਇਹ ਮਾਮਲਾ ਬਹੁਤ ਹਾਈਲਾਈਟ ਹੋਇਆ ਤੇ ਇਹਦੇ ਚ ਉੱਚ ਪੱਧਰੀ ਸਿੱਟ ਵੀ ਕਾਇਮ ਕੀਤੀ ਮਾਨਯੋਗ ਹਾਈ ਕੋਰਟ ਨੇ ਏਡੀਜੀਪੀ ਗੁਰਪ੍ਰੀਤ ਕੌਰ ਦਿਓ ਦੀ ਅਗਵਾਈ ਦੇ ਵਿੱਚ। ਤਾਂ ਸਾਰੀ ਜਾਂਚ ਤੋਂ ਬਾਅਦ ਉਸ ਵਕਤ ਦੇ ਮਤਲਬ ਸੀਨੀਅਰ ਅਫਸਰਾਂ ਨੇ ਇਹਨੂੰ ਡਿਸਮਿਸ ਕੀਤਾ ਤੇ ਇਹ 5 ਸਾਲ ਤੋਂ ਹੀ ਜੇਲ੍ਹ ਦੇ ਵਿੱਚ ਸੀਗਾ ਤੇ ਕੱਲ ਮਾਨਯੋਗ ਅਦਾਲਤ ਨੇ ਬਹੁਤ ਵੱਡਾ ਫੈਸਲਾ ਦੇ ਕੇ ਇਹਨੂੰ ਉਮਰ ਕੈਦ ਦੀ ਸਜ਼ਾ ਦਿੱਤੀ ਹੈ।
ਮਾਮਲਾ ਸਾਰਾ ਕੀ ਸੀ ਜੇ ਗੱਲ ਕਰੀਏ ਤਾਂ, ਕਿੰਨੇ ਚਿਰ ਤੋਂ ਜਾ ਰਹੇ ਸੀ ਲਗਾਤਾਰ?
ਨਹੀਂ, ਮਾਮਲਾ ਇਹ ਸੀ ਜੀ, ਇਹ ਫਰਵਰੀ 2021 ਦੇ ਵਿੱਚ ਇਹ ਔਰਤ ਆਪਦੀ ਮਤਲਬ ਕਿ ਭੈਣ ਕੋਲੇ ਆਈ ਸੀ ਬਠਿੰਡਾ ਦੇ ਵਿੱਚ ਤੇ ਇਹ ਇਹਨੂੰ ਆਟੋ ਦੇ ਵਿੱਚ ਮਿਲਦਾ, ਉੱਥੋਂ ਇਹ ਇਹਦਾ ਮਗਰਾ ਸ਼ੁਰੂ ਕਰ ਦਿੰਦਾ ਤੇ ਫਿਰ ਮਤਲਬ ਕਿ ਉਹਨੂੰ ਕੰਪੈਲ ਕਰਦਾ ਵੀ ਮੈਨੂੰ ਮੇਰੇ ਨਾਲ ਸੰਬੰਧ ਬਣਾ। ਤਾਂ ਉਸ ਤੋਂ ਬਾਅਦ ਜਦੋਂ ਉਹ ਔਰਤ ਨੇ ਮਤਲਬ ਕਿ ਇਹਦੀ ਗੱਲ ਨਾ ਮੰਨੀ ਤਾਂ ਉਹਨੇ ਇਹਦੇ ਬੱਚੇ ਨੂੰ ਉਲਝਾਇਆ ਝੂਠੇ ਕੇਸ ਦੇ ਵਿੱਚ। ਪਹਿਲਾਂ ਤਾਂ ਇਹਦੇ ਬੱਚੇ ਨੂੰ ਇੱਕ ਮਸਾਜ ਕੇਂਦਰ ਦੇ ਵਿੱਚ ਲਿਜਾਣ ਦੀ ਕੋਸ਼ਿਸ਼ ਕੀਤੀ ਇਹਨਾਂ ਨੇ ਵੀ ਉੱਥੇ ਕੋਈ ਕਿਸੇ ਲੜਕੀ ਤੋਂ ਪਰਚਾ ਪਵਾ ਦਿਆਂਗੇ, ਕਿਸੇ ਕੋਈ ਨਾਲ ਉਹਦੇ ਬੱਚਾ ਫਿੱਟ ਕਰਕੇ, ਤਾਂ ਉਹ ਨਹੀਂ ਹੋਇਆ। ਤਾਂ ਫਿਰ ਇਹਨਾਂ ਨੇ ਇੱਕ ਅਫੀਮ ਦਾ ਕੇਸ ਉਹਦੇ ਤੇ ਮਤਲਬ ਕਿ ਫਿੱਟ ਕੀਤਾ ਤੇ ਫਿਰ ਜਦੋਂ ਕੇਸ ਹੋ ਗਿਆ ਬੱਚੇ ਤੇ ਤਾਂ ਫਿਰ ਔਰਤ ਦੀ ਵੀ ਮਜਬੂਰੀ ਬਣ ਜਾਂਦੀ ਹੈ। ਜਦੋਂ ਇਹ ਉਹਨੂੰ ਨਾ ਨੁੱਕਰ ਕਰਦੀ ਸੀ ਤਾਂ ਉਹ ਬੱਚੇ ਨੂੰ ਉੱਥੇ ਤੰਗ ਕਰਦਾ ਸੀ ਅੰਦਰ, ਇਹਨਾਂ ਦੀ ਇੱਕ ਸਟੱਡੀ ਦੇ ਵਿੱਚ ਬੱਚਾ ਸੀਗਾ। ਤੇ ਇਸ ਤਰ੍ਹਾਂ ਇਹ ਫਿਰ ਜਿਹੜਾ ਹੈਗਾ 6 ਮਈ 2021 ਨੂੰ ਬੱਚੇ ਨੂੰ ਇਹ ਚੱਕ ਕੇ ਜਦੋਂ ਪਰਚਾ ਦਿੰਦਾ ਤੇ ਉਸ ਤੋਂ ਬਾਅਦ ਇਹ ਫਿਰ ਔਰਤ ਨੂੰ ਬਾਰ-ਬਾਰ ਫੋਨ ਤੇ ਕਹਿੰਦਾ ਮੈਨੂੰ ਮਿਲ, ਮੈਨੂੰ ਮਿਲ। ਜਦੋਂ ਇਹਨੇ ਨਾ ਕੀਤੀ ਵੀ ਮੈਂ ਨਹੀਂ ਮਿਲਦੀ ਤਾਂ ਉਸਨੇ ਬੱਚੇ ਨੂੰ ਅੰਦਰ ਪਰੇਸ਼ਾਨ, ਤੰਗ ਪਰੇਸ਼ਾਨ ਕਰਨਾ ਸ਼ੁਰੂ ਕੀਤਾ। ਤਾਂ ਫਿਰ ਇਹ 10 ਤਰੀਕ ਨੂੰ ਉਹਨੂੰ 10 ਮਈ ਨੂੰ ਮਿਲਣ ਲਈ ਇਹਨੇ ਕਹਿਤਾ ਵੀ ਚਲੋ ਤੁਸੀਂ ਕੋਈ ਗੱਲ ਹੈ ਤਾਂ ਦੱਸੋ ਮੈਨੂੰ ਤੇ ਮੈਨੂੰ ਭੁੱਚੋ ਮੰਡੀ ਛੱਡ ਦਿਓ ਬਠਿੰਡੇ ਤੋਂ। ਤੇ ਇਹਨੇ ਉਹਦੇ ਵੀ ਰਸਤੇ 'ਚ ਇਹਨਾਂ ਨਾਲ ਧੱਕਾ ਕੀਤਾ ਤੇ ਫਿਰ ਕਹਿੰਦਾ ਵੀ ਮੈਂ ਵੀ ਘਰੇ ਜ਼ਰੂਰ ਆਉਂਗਾ ਤੇਰੇ ਕੋਲੇ। ਤਾਂ ਇਹਨਾਂ ਨੇ ਫਿਰ ਸਾਨੂੰ ਦੱਸਿਆ ਸਾਰੀ ਗੱਲਬਾਤ, ਤਾਂ ਅਸੀਂ ਫਿਰ ਇਹਨੂੰ ਉੱਥੇ ਰੰਗੇ ਹੱਥੀਂ ਫੜਿਆ ਸੀਗਾ।
ਘਰੇ ਚਲਾ ਗਿਆ ਸੀ?
ਹਾਂ, ਘਰੇ ਚਲਿਆ ਗਿਆ ਸੀ ਤੇ ਅਸੀਂ ਥੋੜਾ ਜਿਹਾ ਕਿਸੇ ਕਾਰਨ ਕਰਕੇ ਲੇਟ ਹੋ ਗਏ ਤੇ ਉਹ ਓਨੇ ਟਾਈਮ 'ਚ ਆਪਦੇ ਮਕਸਦ 'ਚ ਕਾਮਯਾਬ ਹੋ ਚੁੱਕਿਆ ਸੀ।
ਇਹ ਜਿਹੜਾ ਫੈਸਲਾ ਹੈ ਅਦਾਲਤ ਦਾ, ਫਿਰ ਇਹਨੂੰ ਕਿਸ ਤਰ੍ਹਾਂ ਦੇਖਦੇ ਹੋ?
ਫੈਸਲਾ ਬਹੁਤ ਵਧੀਆ ਫੈਸਲਾ ਜੀ। ਇਹਦੇ ਨਾਲ ਹੋਰ ਵੀ ਮਤਲਬ ਕਿ ਇਹ ਜਿਹੜਾ ਹੈਗਾ ਇਹੋ ਜਿਹੇ ਬੰਦਿਆਂ ਨੂੰ ਸਿੱਖਿਆ ਮਿਲੂਗੀ ਵੀ ਬਹੁਤ ਚੰਗਾ ਫੈਸਲਾ ਜੀ ਮਾਨਯੋਗ ਅਦਾਲਤ ਦਾ।
ਸੀਆਈ 1 ਸੀ ਕਿ 2 ਸੀ?
ਸੀਆਈ 1 ਜੀ।
ਇਹਦਾ ਇੰਚਾਰਜ ਰਜਿੰਦਰ ਕੁਮਾਰ ਸੀ ਉਦੋਂ ਜੀ, ਤੇ ਉਹਨਾਂ ਨੇ ਵੀ ਇਸ ਮਾਮਲੇ 'ਚ ਇਹਦੀ ਬਹੁਤ ਮਤਲਬ ਕਿ ਇਹਨੂੰ ਬਚਾਉਣ ਦੀ ਕੋਸ਼ਿਸ਼ ਕੀਤੀ, ਮੈਨੂੰ ਗਵਾਹੀ ਮੁਕਰਾਉਣ ਲਈ ਮੈਨੂੰ ਘਰੋਂ ਚੱਕ ਕੇ ਮੇਰੇ ਤੇ ਪਰਚਾ ਪਾਉਣ ਦੀ ਕੋਸ਼ਿਸ਼ ਕੀਤੀ, ਮੈਨੂੰ ਕਈ ਕੇਸਾਂ ਦੇ ਵਿੱਚ ਉਲਝਾਇਆ ਗਿਆ। ਤੇ ਉਹ ਇਹਨਾਂ ਤੇ ਕਾਫੀ ਇਹਦਾ ਜਿਹੜਾ ਗੁਰਵਿੰਦਰ ਸਿੰਘ ਥਾਣੇਦਾਰ ਅੰਦਰ ਹੈ, ਇਹਦੇ ਭਰਾ ਤੇ ਵੀ 182 ਲੱਗੀ, ਇਹ ਸਾਨੂੰ ਕਿਸੇ ਝੂਠੇ ਮਾਮਲੇ 'ਚ ਉਲਝਾਉਣਾ ਚਾਹੁੰਦਾ ਸੀ। ਤੇ ਬਹੁਤ ਪਰੇਸ਼ਾਨੀ 'ਚੋਂ ਅਸੀਂ ਗੁਜ਼ਰੇ ਹਾਂ 5 ਸਾਲ ਜੀ।
ਧਮਕੀਆਂ ਵੀ ਆਈਆਂ ਕਿਸ ਤਰ੍ਹਾਂ?
ਧਮਕੀਆਂ ਵੀ ਆਈਆਂ ਇਹਨਾਂ ਦੇ। ਅਸੀਂ ਇਹਦੇ ਵਿੱਚ 4 ਹੋਰ ਥਾਣੇਦਾਰਾਂ ਖਿਲਾਫ 319 ਦੀ ਐਪਲੀਕੇਸ਼ਨ ਲੱਗੀ ਸੀਗੀ, ਜਿਹੜੇ ਹੋਰ ਵੀ ਇਹਦੇ ਨਾਲ ਸੀਗੇ। ਤੇ ਉਹਦੇ 'ਚ ਮੈਨੂੰ ਪਹਿਲਾਂ ਸਾਨੂੰ ਮਤਲਬ ਕਿ ਲਾਰੈਂਸ ਬਿਸ਼ਨੋਈ ਗਰੁੱਪ ਦੇ ਨਾਂ ਤੋਂ ਆਈਆਂ, ਜਿਹਦੀ ਕਿ ਰਪਟ ਥਾਣਾ ਉੱਥੇ ਦਰਜ ਹੈ ਨਥਾਣੇ ਦੇ ਵਿੱਚ। ਫਿਰ ਮਤਲਬ ਕਿ ਹਰਵਿੰਦਰ ਸਿੰਘ ਰਿੰਦੇ ਦੇ ਨਾਂ ਤੋਂ ਆਈਆਂ, ਜਿਹਦਾ ਕਿ ਮੁਕੱਦਮਾ ਨੰਬਰ 93 2024 ਦਰਜ ਹੈ। ਉਸ ਤੋਂ ਬਾਅਦ ਅਸੀਂ ਮਾਨਯੋਗ ਹਾਈ ਕੋਰਟ 'ਚ ਗਏ ਆਪਦੀ ਸੁਰੱਖਿਆ ਸੰਬੰਧੀ, ਤੇ ਉਹਨਾਂ ਨੇ ਆਰਡਰ ਕੀਤੇ ਸਾਡੇ ਸੁਰੱਖਿਆ ਯਕੀਨੀ ਬਣਾਉਣ ਨੂੰ। ਤੇ ਅਸੀਂ ਬਹੁਤ ਹੀ ਪਰੇਸ਼ਾਨੀ 'ਚੋਂ ਗੁਜ਼ਰੇ ਇਸ 5 ਸਾਲਾਂ ਦੇ ਸਮੇਂ ਦੌਰਾਨ।
ਹਾਂਜੀ ਸਰ, ਕੀ ਨਾਮ ਹੈ ਤੁਹਾਡਾ ਤੇ ਕੀ ਕਹਿਣਾ ਚਾਹੁੰਦੇ ਹੋ? ਇਹ ਕਿਹੜਾ ਵੱਡਾ ਫੈਸਲਾ ਦਿੱਤਾ ਅਦਾਲਤ ਨੇ ਮਾਨਯੋਗ ਅਦਾਲਤ, ਕੀ ਕਹਿਣਾ?
ਮੈਂ ਗੁਰਪ੍ਰੀਤ ਸਿੰਘ ਭਸੀਨ ਐਡਵੋਕੇਟ। ਮੈਂ ਇਹ ਫੈਸਲਾ ਜਿਹੜਾ ਬਠਿੰਡਾ ਅਦਾਲਤ ਨੇ ਕੀਤਾ ਹੈ, ਇਹ ਇੱਕ ਇਤਿਹਾਸਕ ਫੈਸਲਾ ਹੋਣ ਜਾ ਰਿਹਾ ਹੈ, ਕਿਉਂਕਿ ਇਹ ਸਰਕਾਰੀ ਮਹਿਕਮੇ ਦੇ ਵਿੱਚ ਹੁੰਦੇ ਹੋਏ ਔਰ ਉਹ ਵੀ ਪੁਲਿਸ ਦੇ ਵਿੱਚ ਹੁੰਦੇ ਹੋਏ ਇਹੋ ਜਿਹਾ ਘਿਨਾਉਣਾ ਅਪਰਾਧ ਕਰਨਾ, ਵੈਸੇ ਹੀ ਸਾਡੀ ਜ਼ਮੀਰ ਨਹੀਂ ਅਲਾਉ ਕਰਦੀ। ਤੇ ਵੈਸੇ ਵੀ ਅਸੀਂ ਪੰਜਾਬ ਦੇ ਜੰਮਪਲ ਹਾਂ, ਇਹੋ ਜਿਹੇ ਘਟੀਆ ਕੰਮ ਜੇ ਪੁਲਿਸ ਹੀ ਕਰਨ ਲੱਗ ਜੇ, ਜਿਹਨੇ ਲੋਕਾਂ ਦੀ ਸੇਵਾ ਕਰਨੀ ਹੈ, ਤੇ ਫਿਰ ਇਸ ਤੋਂ ਵੱਡਾ ਅਪਰਾਧ ਕੋਈ ਨਹੀਂ।
ਕੀ ਮਾਮਲਾ ਕੀ ਸੀ ਪੂਰਾ ਜੀ?
ਮਾਮਲਾ ਇਹ ਸੀ ਜੀ ਵੀ ਪੀੜਤਾ ਦਾ ਲੜਕਾ 6/5/21 ਨੂੰ ਉਹਨੂੰ ਘਰੋਂ ਲੈ ਗਏ CIA staff ਬੰਦੇ, ਪਾਰਟੀ ਦੇ ਬੰਦੇ, ਤੇ ਇਹਨਾਂ ਨੇ ਉੱਥੇ ਦਿਖਾਇਆ ਉਸ FIR ਦੇ ਵਿੱਚ ਕਿ ਇਹ ਅਸੀਂ ਭੁੱਚੋ ਕੈਂਚੀਆਂ ਤੋਂ ਫੜਿਆ। ਭੁੱਚੋ ਕੈਂਚੀਆਂ ਤੋਂ ਨਹੀਂ ਫੜਿਆ ਗਿਆ। ਜਦੋਂ ਟਾਵਰ ਲੋਕੇਸ਼ਨ ਉਹਦੀਆਂ ਕਢਾਈਆਂ ਤਾਂ ਮੁੰਡਾ ਘਰੋਂ ਹੀ ਚੱਕਿਆ ਗਿਆ ਸੀ ਔਰ ਉਹਦੇ ਪੈਸੇ ਵੀ ਚੱਕੇ ਗਏ ਸੀ। ਤੇ ਇਸ ਤੋਂ ਪਹਿਲਾਂ ਜਦੋਂ ਪਤਾ ਲੱਗਿਆ ਤਾਂ ਪੀੜਤਾ ਨੂੰ ਜਿਹੜਾ ਆਹ ਦੋਸ਼ੀ ਹੈ ASI Gurvinder Singh, ਜੋ CIA staff ਵਿੱਚ ਤਾਇਨਾਤ ਸੀ ਉਹਨਾਂ ਦਿਨਾਂ ਦੇ ਵਿੱਚ, ਇਹਨੇ ਉਹਨੂੰ ਫੋਲੋ ਕਰਦਾ ਰਿਹਾ ਇੱਥੇ ਬਠਿੰਡੇ ਉਹਦੇ ਜਦੋਂ ਭੈਣ ਦੇ ਘਰ ਆਂਦੀ ਸੀ। ਉਸ ਤੋਂ ਬਾਅਦ ਹੌਲੀ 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 ਇਹਨੇ ਉਹਦੇ ਨਾਲ ਗੱਲ ਕਰਨਾ ਚਾਹੀ ਤੇ ਉਹ ਜਦੋਂ ਉਹਨੇ ਗੱਲ ਨਹੀਂ ਕੀਤੀ, ਫਿਰ ਉਹਨੇ 6-5 ਦਾ ਵਾਕਾ ਪੁਲਿਸ ਪਾਰਟੀ ਨਾਲ ਰਲ ਕੇ ਤੇ ਮੁੰਡਾ ਘਰੋਂ ਚੁਕਾ ਲਿਆ। NDPS ਦਾ ਕੇਸ ਦਰਜ ਹੋ ਗਿਆ, ਜੋ ਕਿ ਅੱਜ ਪੈਂਡਿੰਗ ਹੈ ਔਰ ਅੱਜ 4 4.5 ਸਾਲ ਹੋ ਗਏ, ਉਹਦੇ ਵਿੱਚ ਇੱਕ ਵੀ ਵਿਟਨੈਸ ਨਹੀਂ ਇਹਨਾਂ ਦਾ ਪੇਸ਼ ਹੋਇਆ। ਉਸ ਤੋਂ ਬਾਅਦ ਇਹਨੇ ਉਹਨੂੰ ਵਾਅਦਾ ਕੀਤਾ ਕਿ ਮੈਂ ਤੇਰਾ ਲੜਕਾ 15-20 ਦਿਨਾਂ ਦੇ ਵਿੱਚ ਛੁਡਵਾ ਦੂੰਗਾ, ਤੂੰ ਜੋ ਮੈਂ ਕਹਿੰਦਾ ਉਵੇਂ ਕਰੀ ਜਾ। ਇਹਦੇ ਕਹਿਣ ਦੇ ਮੁਤਾਬਕ ਫਿਰ ਇਹਨੇ ਉਹਦੇ ਨਾਲ ਗੱਲ ਕਰਨ ਲੱਗ ਗਈ ਤੇ ਇਹਨੇ ਫਿਰ 10 ਤਰੀਕ ਨੂੰ ਭੁੱਚੋ ਬੀਬੀ ਵਾਲਾ ਰੋਡ ਤੇ ਉਹਨੂੰ ਆਪਣੀ ਕਾਰ 'ਚ ਬਿਠਾਇਆ ਤੇ ਕੈਂਟ ਰੋਡ ਦੇ ਨਾਲ ਟਰਾਲੇ ਦੇ ਪਿੱਛੇ ਇਹਦੇ ਨਾਲ ਕਾਰ ਦੇ ਵਿੱਚ ਰੇਪ ਕੀਤਾ। ਫਿਰ ਇਹਨੂੰ ਉਹਨੇ ਬੰਟੀ ਮੈਡੀਕਲ ਹਾਲ ਭੁੱਚੋ ਮੰਡੀ ਉਹ ਉੱਤਰ ਗਈ, ਉੱਥੇ ਜਾ ਕੇ ਇਹਨੇ ਪਾਣੀ ਪੀਤਾ। ਫਿਰ ਸਾਰੀ ਗੱਲ ਇਹਨੇ ਭੋਲਾ ਸਿੰਘ ਮਾਨ ਜੋ ਕਿ ਗਵਾਹ ਨੇ, ਆਈ ਵਿਟਨੈਸ ਹੈ, ਤੇ ਹੋਰਾਂ ਨੂੰ ਇਹਨੇ ਜਾ ਕੇ ਗੱਲ ਕਹੀ ਕਿ ਮੈਂ ਇਹਦੀ ਸ਼ਿਕਾਇਤ ਕਰਨਾ ਚਾਹੁੰਦੀ ਹਾਂ। ਫਿਰ ਇਹਨਾਂ ਸਾਰਿਆਂ ਨੇ ਉਹਨੂੰ ਰੋਕਤਾ ਵੀ ਤੇਰੇ ਮੁੰਡੇ ਤੇ ਪਹਿਲਾਂ ਹੀ ਇਹਨਾਂ ਨੇ FIR ਕੱਟੀ ਹੋਈ ਹੈ, ਕਿਤੇ ਤੈਨੂੰ ਵੀ ਉਹਦੇ ਵਿੱਚ ਮੁਲਜ਼ਮ ਨਾ ਬਣਾ ਲੈਣ, ਵੀ ਸਾਡੀ ਗੱਲ ਕਿਸੇ ਨੇ ਨਹੀਂ ਸੁਣਨੀ। ਉਸ ਤੋਂ ਬਾਅਦ ਜੀ ਇਹਨੇ ਅਗਲੇ ਦਿਨ ਇਹਨੂੰ ਫਿਰ ਤੰਗ ਕਰਨ ਲੱਗ ਗਿਆ ਤੇ ਇਹਨੇ ਕਿਹਾ ਵੀ ਮੈਨੂੰ ਉੱਥੇ ਮੈਂ ਤੇਰੇ ਅੱਜ ਰਾਤ ਘਰ ਆਊਂਗਾ। ਫਿਰ ਇਹਨਾਂ ਨੇ ਉੱਥੇ ਕੈਮਰੇ ਵਗੈਰਾ ਔਰ ਹੋਰ ਬੰਦੇ ਵੀ 8, 10, 15 ਬੰਦੇ ਇਕੱਠੇ ਕੀਤੇ ਹੋਏ ਸੀ ਤੇ ਉੱਥੇ ਇਹਨੂੰ ਸ਼ਰੇਆਮ ਨੇਕਡ ਹਾਲਤ ਦੇ ਵਿੱਚ ਉੱਥੇ ਪੀੜਤਾ ਦੇ ਨਾਲ ਹੀ ਫੜਿਆ ਗਿਆ।
ਹੁਣ ਫੈਸਲਾ ਕਿਸ ਤਰ੍ਹਾਂ ਦਾ ਹੈ ਜੱਜ ਸਾਹਿਬ, ਫੈਸਲਾ ਕਿਸ ਤਰ੍ਹਾਂ?
ਫੈਸਲਾ ਜਿਹੜਾ ਹੈ ਹਲੇ ਅਸੀਂ ਇਹਨੂੰ ਪੂਰਾ ਨਹੀਂ ਪੜ੍ਹਿਆ ਹੈ, ਲੇਕਿਨ ਜੋ ਜੱਜਮੈਂਟ ਹੈ ਉਹ ਬਹੁਤ ਹੀ, ਜੋ ਸਜ਼ਾ ਹੈ ਉਹ 376 ਕਲੌਜ਼ 2 IPC ਔਰ 376 2, ਇਹ ਦੋ ਇਹਨੂੰ rigorous imprisonment for life, which shall mean imprisonment for the remainder of the convict's natural life with a fine of rupees 10,000.
Life time ਇਹ ਅੰਦਰ
ਲਾਈਫ ਟਾਈਮ ਅੰਦਰ ਰਹੇਗਾ ਜੀ ਇਹ, ਮਾਣਯੋਗ ਅਦਾਲਤ ਦੇ ਫੈਸਲੇ ਦੇ ਮੁਤਾਬਕ। ਤੇ ਇਹ ਹੁਣ ਜਿਹੜਾ ਹੈ ਇਹ ਸਾਡੇ ਕੋਲ ਆਈ ਹੈ ਜੱਜਮੈਂਟ।
ਕਿਸ ਤਰ੍ਹਾਂ ਦੇਖਦੇ ਆ ਫੈਸਲੇ ਨੂੰ, ਇਸ ਤਰ੍ਹਾਂ ਦਾ ਇਤਿਹਾਸਕ ਫੈਸਲਾ ਹੋ ਗਿਆ?
ਦੇਖੋ, ਜਿਹੜਾ ਇਹ ਫੈਸਲਾ ਕੀਤਾ ਹੈ ਇਹ ਆਉਣ ਵਾਲੇ ਸਮੇਂ ਵਾਸਤੇ ਜਿਹੜੇ ਕਿ ਅਫਸਰ ਹੋ ਕੇ, ਪਬਲਿਕ ਲਾਈਫ 'ਚ ਹੋ ਕੇ, ਪਾਵਰਫੁਲ ਹੋ ਕੇ ਜੇ ਇੱਦਾਂ ਜ਼ਿਆਦਤੀਆਂ ਕਰਨਗੇ ਤਾਂ ਉਹਨਾਂ ਨੂੰ ਇਹ ਪਤਾ ਲੱਗ ਜਾਏਗਾ ਵੀ ਹੁਣ ਸਮਾਂ ਉਹ ਨਹੀਂ ਰਿਹਾ ਕਿ ਅਸੀਂ ਕਿਸੇ ਵੀ ਆਮ ਬੰਦੇ ਨੂੰ ਡੰਡੇ ਨਾਲ ਦੱਬ ਲਾਂਗੇ। ਲੋਕ ਇੰਨਾ ਵੀ ਧੱਕਾ ਨਾ ਕਰੋ ਕਿ ਲੋਕ ਤੁਹਾਡੇ ਖਿਲਾਫ ਖੜੇ ਹੋ ਜਾਣ। ਅਸੀਂ ਇਹ ਨਹੀਂ ਕਹਿੰਦੇ ਵੀ ਪੁਲਿਸ ਸਾਰੀ ਮਾੜੀ ਆ, ਅਸੀਂ ਕਹਿੰਦੇ ਆ ਵੀ ਪੁਲਿਸ ਦੇ ਵਿੱਚ ਚੰਗੇ ਬੰਦੇ ਵੀ ਆ, ਉਹਨਾਂ ਨੂੰ ਅੱਗੇ ਲਿਆਂਦਾ ਜਾਵੇ। ਜਿਹੜੇ ਕਰਪਟ ਨੇ, ਬਲੈਕ ਸ਼ੀਪਸ ਨੇ, ਜਿਹੜੇ ਫੜੇ ਨਹੀਂ ਜਾਂਦੇ।